ਜੀ ਸਾਰਿਆਂ ਨੂੰ, ਮੈਂ ਹਾਂ ਕਿਰਨਦੀਪ ਕੌਰ ਮਠਾੜੂ, ਮੇਰੇ ਚੈਨਲ Fateh collection Blz ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਤੁਹਾਡੇ ਲਈ ਪਲੇਨ ਸੂਟਾਂ ਦੀ ਵੀਡੀਓ ਦੁਬਾਰਾ ਤੋਂ ਲੈ ਕੇ ਆਏ ਹਾਂ। ਜਿਹੜੇ ਅੱਜ ਦੇ ਪਲੇਨ ਸੂਟ ਰਹਿਣਗੇ ਜੀ, ਇਹ ਬੜੇ ਸੋਹਣੇ ਨੇ। ਪਹਿਲਾਂ ਆਪਾਂ ਸਰਦੀ ਦੀ ਚੈੱਕ ਬਰਬਰੀ ਦੇਖੋ ਸਰਦੀ ਦੇ ਵਿੱਚ ਪਾਈ ਆ, ਤੇ ਹੁਣ ਆਪਾਂ ਲੈ ਕੇ ਆਏ ਹਾਂ ਗਰਮੀ ਦੇ ਲਈ। ਬਹੁਤ ਸੋਹਣਾ ਸਟੱਫ ਹੈ ਜੀ, ਗਰਮੀ ਦੇ ਲਈ ਹੈ। ਕੁਆਲਿਟੀ ਵਾਈਜ਼ ਵੀ ਅੱਛਾ ਸਟੱਫ ਹੈ, ਪ੍ਰਾਈਸ ਵੀ ਬਹੁਤ ਘੱਟ ਹੈ। ਸਭ ਤੋਂ ਪਹਿਲਾਂ ਨਜ਼ਦੀਕ ਤੋਂ ਤੁਸੀਂ ਇਹਦੀ ਜਿਹੜੀ ਵੇਵਿੰਗ ਦੇਖੋ, ਬਹੁਤ ਸੋਹਣਾ ਸਟੱਫ ਹੈ ਜੀ। ਇਹ ਕਲਰ ਹੈਗਾ ਪਿਸਤਾ, ਵਰਕ ਵਗੈਰਾ ਲਈ ਬਹੁਤ ਜ਼ਿਆਦਾ ਸੋਹਣਾ ਸਟੱਫ ਹੈ ਜੀ। ਇਹਦੇ ਤੇ ਵਰਕ ਸੂਟ ਮਤਲਬ ਤੁਸੀਂ ਕਰਵਾ ਸਕਦੇ ਹੋ। ਪ੍ਰਾਈਸ ਵੀ ਇਸ ਸੂਟ ਦਾ ਬਹੁਤ ਜੈਨੂਅਨ ਹੈ, ਸਿਰਫ 400 ਰੁਪਏ ਦਾ ਇਹ ਸੂਟ ਰਹੇਗਾ। ਇਹਦੇ ਵਿੱਚ ਆਪਣੇ ਕੋਲੇ 18 ਕਲਰ ਆਏ ਨੇ ਜੀ। ਕਲਰ ਸਾਰੇ ਸੋਹਣੇ ਨੇ, 18 ਕਲਰ ਨੇ। ਜੋ ਵੀ ਇਹਨਾਂ ਵਿੱਚੋਂ ਸੂਟ ਤੁਸੀਂ ਲੈਣਾ ਚਾਹੁੰਦੇ ਹੋ, ਫਟਾਫਟ ਸਕਰੀਨਸ਼ਾਟ ਲਈ ਜਾਇਓ। ਇਹ ਸੀਗਾ ਜੀ ਇਹਦਾ ਫਸਟ ਕਲਰ। ਸੈਕਿੰਡ ਕਲਰ ਦੇਖੋ ਆਪਣੇ ਕੋਲੇ ਹੈਗਾ, ਪਹਿਲਾ ਕਲਰ ਮੈਂ ਤੁਹਾਨੂੰ ਦਿਖਾਇਆ ਜੀ ਪਿਸਤਾ। ਸੈਕਿੰਡ ਕਲਰ ਹੈਗਾ ਜੀ ਮਹਿੰਦੀ ਕਲਰ, ਮਸਟਰਡ ਮਹਿੰਦੀ ਜਿਹਾ ਸ਼ੇਡ ਹੈ। ਬਹੁਤ ਸੋਹਣਾ ਸਟੱਫ ਹੈ ਜੀ, ਵਿਦਆਊਟ ਲਾਈਨਿੰਗ ਬਣਨ ਵਾਲਾ ਬੇਸ ਹੈ, ਬਿਨਾਂ ਲਾਈਨਿੰਗ ਤੋਂ ਬਣਾ ਸਕਦੇ ਹੋ, ਬਿਨਾਂ ਲਾਈਨਿੰਗ ਤੋਂ ਬਣਾ ਸਕਦੇ ਹੋ ਜੀ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਬੇਸ ਹੈ ਇਹ। ਵਰਕ ਵਗੈਰਾ ਜਿੱਦਾਂ ਮਰਜ਼ੀ ਇਹਦੇ ਤੇ ਕਰਵਾ ਸਕਦੇ ਹੋ। ਪ੍ਰਾਈਸ ਇਹਦਾ ਰਹੇਗਾ ਸਿਰਫ ਤੇ ਸਿਰਫ 400 ਰੁਪਏ ਦਾ 5 ਮੀਟਰ ਸੂਟ ਹੈ ਜੀ। ਇਹ ਹੈਗਾ ਜੀ ਇਹਦਾ ਥਰਡ ਕਲਰ, ਇਹ ਹੈਗਾ cherry red colour, cherry red ਹੈ ਜੀ, ਜ਼ਿਆਦਾ ਰੈਡਨੈਸ ਤੇ ਆ ਰਿਹਾ ਵੀਡੀਓ ਦੇ ਵਿੱਚ, ਰੈੱਡ ਨਹੀਂ ਹੈਗਾ ਇੰਨਾ ਜ਼ਿਆਦਾ। ਇਸ ਤੋਂ ਬਾਅਦ ਹੈਗਾ ਜੀ ਕਾਪਰ ਕਲਰ, ਪ੍ਰੋਪਰ ਸ਼ੇਡ ਹੈ ਕਾਪਰ, ਬਹੁਤ ਸੋਹਣਾ ਸ਼ੇਡ ਹੈ ਜੀ ਕਾਪਰ ਕਲਰ। ਨੈਕਸਟ ਹੈਗਾ ਜੀ ਪੈਰਟ ਕਲਰ, ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ ਇੱਕ ਕਲਰ ਦੇ ਵਿੱਚ, ਪੈਰਟ ਕਲਰ ਹੈ ਜੀ ਨੈਕਸਟ ਕਲਰ ਹੈਗਾ ਜਿਹੜਾ। ਇਸ ਤੋਂ ਬਾਅਦ ਆਏਗਾ ਜੀ ਬਹੁਤ ਹੀ ਜ਼ਿਆਦਾ ਸੋਹਣਾ ਬਲੂ ਕਲਰ, ਕਾਫੀ ਜ਼ਿਆਦਾ ਸੋਹਣਾ ਨਵਾਂ ਜਿਹਾ ਸ਼ੇਡ ਹੈ ਜੀ ਇਹ। ਇਹ ਆਪਣੇ ਜਿਹੜੇ ਇਸ ਸਟੱਫ ਦੇ ਚਾਰਟ ਵਿੱਚ ਆਇਆ, ਵੈਸੇ ਇਹ ਕਲਰ ਬਹੁਤ ਘੱਟ ਮਿਲਦਾ ਹੁੰਦਾ। ਬਲੂ ਕਲਰ ਜੀ, ਬਹੁਤ ਸੋਹਣਾ ਬਲੂ ਕਲਰ ਹੈ, ਬਹੁਤ ਪਿਆਰਾ ਕਲਰ ਹੈ ਜੀ। ਵਰਕ ਕਰਾ ਕੇ ਬਹੁਤ ਸੋਹਣਾ ਸੂਟ ਬਣੂਗਾ। ਤੁਸੀਂ ਲੈਸ ਲਗਾ ਕੇ ਬਣਾ ਸਕਦੇ ਹੋ, ਵਰਕ ਕਰਾ ਕੇ ਬਣਾ ਸਕਦੇ ਹੋ, ਪਲੇਨ ਵੀ ਬਣਾ ਸਕਦੇ ਹੋ, ਤੁਹਾਡੀ ਇੱਛਾ ਹੈ। ਨੈਕਸਟ ਹੈਗਾ ਜੀ ਯੈਲੋ ਕਲਰ, ਬਹੁਤ ਸੋਹਣਾ ਯੈਲੋ ਕਲਰ ਹੈ, ਮਸਟਰਡ ਯੈਲੋ, ਜ਼ਿਆਦਾ ਬ੍ਰਾਈਟ ਯੈਲੋ ਨਹੀਂ ਹੈਗਾ ਜੀ, ਮਸਟਰਡ ਯੈਲੋ ਹੈ। ਇਸ ਤੋਂ ਬਾਅਦ ਨੈਕਸਟ ਹੈਗਾ ਆਪਣਾ ਮਜੰਟਾ ਕਲਰ। ਦੇਖੋ ਜਿਹੜੇ ਆਹ ਵਾਲੇ ਸੂਟ ਸੀਗੇ ਜੀ, ਇਹਨਾਂ ਤੇ ਬਲੈਕ ਕਲਰ ਨਾਲ ਵੇਵਿੰਗ ਹੈ, ਬਲੈਕ ਕਲਰ ਦਾ ਥ੍ਰੈਡ ਯੂਜ਼ ਕੀਤਾ। ਇਹ ਜਿਹੜੇ ਦੋ ਸੂਟ ਹੈ ਜੀ, ਇਹਨਾਂ ਦੋਨਾਂ ਵਿੱਚ ਵਾਈਟ ਕਲਰ ਦਾ ਕੀਤਾ ਗਿਆ। ਜਿਵੇਂ ਇਹ ਮਜੰਟਾ, ਇਹਦੇ ਵਿੱਚ ਥੋੜ੍ਹਾ ਨਾ ਪਿੰਕ ਕਲਰ ਦਾ ਥ੍ਰੈਡ ਯੂਜ਼ ਕੀਤਾ ਗਿਆ ਜੀ। ਮਤਲਬ ਇਹਦੇ ਤੇ ਅਗਰ ਤੁਸੀਂ ਪਿੰਕ ਕਲਰ ਨਾਲ ਵਰਕ ਕਰਾਓਗੇ ਨਾ ਜੀ, ਬੜਾ ਸੋਹਣਾ ਵਰਕ ਹੋਊਗਾ, ਬਹੁਤ ਜ਼ਿਆਦਾ ਸੋਹਣਾ ਵਰਕ ਹੋਊਗਾ। ਇਹ ਹੈਗਾ ਜੀ ਮਸਟਰਡ ਕਲਰ, ਇਹ ਹੈਗਾ ਇਹਦੇ ਵਿੱਚ ਮਜੰਟਾ ਕਲਰ, ਬਹੁਤ ਸੋਹਣਾ ਕਲਰ ਹੈ ਜੀ। ਇਸ ਤੋਂ ਬਾਅਦ ਨੈਕਸਟ ਜਿਹੜਾ ਕਲਰ ਹੈਗਾ ਆਪਣੇ ਕੋਲੇ ਗ੍ਰੀਨ ਕਲਰ ਜੀ, ਬਹੁਤ ਸੋਹਣਾ ਗ੍ਰੀਨ ਹੈ, ਲੀਫ ਗ੍ਰੀਨ ਕਲਰ ਹੈ ਜੀ ਇਹ, ਜ਼ਿਆਦਾ ਡਾਰਕ ਗ੍ਰੀਨ ਨਹੀਂ ਹੈਗਾ, ਬੜਾ ਪਿਆਰਾ ਕਲਰ ਹੈ। ਸੇਮ ਸ਼ੇਡ ਆ ਰਿਹਾ ਵੀਡੀਓ ਦੇ ਵਿੱਚ, ਗ੍ਰੀਨ ਕਲਰ ਬਹੁਤ ਸੋਹਣਾ ਸ਼ੇਡ ਹੈ ਜੀ। 5 ਮੀਟਰ ਦੀ ਰਹਿਣ ਵਾਲੀ ਹੈ ਕੱਟ, ਜਿੱਦਾਂ ਮਰਜ਼ੀ ਵਰਕ ਕਰਾ ਕੇ ਯੂਜ਼ ਕਰ ਸਕਦੇ ਹੋ। ਇਸ ਤੋਂ ਬਾਅਦ ਆ ਗਿਆ ਜੀ ਆਪਣੇ ਕੋਲੇ ਗ੍ਰੇ ਕਲਰ, ਗ੍ਰੇ ਕਲਰ ਹੈ ਜੀ। ਨੈਕਸਟ ਜਿਹੜਾ ਸ਼ੇਡ ਹੈ ਜੀ, ਬਿਲਕੁਲ ਲਾਈਟ ਜਿਹਾ ਸ਼ੇਡ ਹੈ, ਲਾਈਟ ਲਵੈਂਡਰ ਕਹਿ ਲਓ, ਲਾਈਟ ਬੇਬੀ ਪਿੰਕ ਕਹਿ ਲਓ, ਬਹੁਤ ਸੋਹਣਾ ਪਾਊਡਰ ਪਿੰਕ ਜਿਹਾ ਸ਼ੇਡ ਹੈ ਜੀ ਇਹ, ਬਹੁਤ ਸੋਹਣਾ ਸ਼ੇਡ ਹੈ। ਇਸ ਤੋਂ ਬਾਅਦ ਨੈਕਸਟ ਸ਼ੇਡ ਹੈਗਾ ਜੀ ਪ੍ਰੋਪਰ ਮਹਿੰਦੀ ਕਲਰ, ਗ੍ਰੀਨ ਮਹਿੰਦੀ ਕਲਰ ਹੈ ਜੀ ਇਹ। ਨੀਚੇ ਜਿਹੜਾ ਸਭ ਸੈਕਿੰਡ ਟਾਈਮ ਦਿਖਾਇਆ ਸੀ, ਦੂਸਰੇ ਨੰਬਰ ਤੇ ਮੈਂ ਦਿਖਾਇਆ ਸੀ ਜੀ ਮਹਿੰਦੀ ਮਸਟਰਡ, ਜਿਹੜਾ ਇਹ ਸੀਗਾ ਜੀ ਇਹ ਮਸਟਰਡ ਮਹਿੰਦੀ ਸੀਗਾ, ਔਰ ਜਿਹੜੇ ਇਹ ਵਾਲਾ ਇਹ ਪ੍ਰੋਪਰ ਗ੍ਰੀਨ ਕਲਰ ਹੈ ਜੀ, ਗ੍ਰੀਨ ਕਲਰ। ਇਸ ਤੋਂ ਬਾਅਦ ਨੈਕਸਟ ਹੈਗਾ ਜੀ ਪਰਪਲ ਕਲਰ, ਬਹੁਤ ਸੋਹਣਾ ਕਲਰ ਹੈ ਪਰਪਲ ਕਲਰ, ਬਹੁਤ ਸੋਹਣਾ ਸਟੱਫ ਹੈ ਜੀ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਬੇਸ ਹੈ, ਜਿਵੇਂ ਮਰਜ਼ੀ ਵਰਕ ਕਰਾ ਕੇ ਯੂਜ਼ ਕਰ ਸਕਦੇ ਹੋ। ਕਪੜਾ ਵਾਸ਼ ਕਰਕੇ ਵੀ ਅਸੀਂ ਦੇਖਿਆ, ਕੋਈ ਦਿੱਕਤ ਨਹੀਂ ਆਊਗੀ, ਕੋਈ ਕਲਰ ਦੀ ਦਿੱਕਤ ਨਹੀਂ ਆਉਂਦੀ ਜੀ ਕੱਪੜੇ ਦੇ ਵਿੱਚ। ਨੈਕਸਟ ਕਲਰ ਹੈਗਾ ਜੀ ਆਪਣਾ ਸਕਿਨ ਜਿਹਾ ਕਲਰ ਹੈ, ਲੈਮਨ ਸਕਿਨ ਜਿਹਾ, ਬਹੁਤ ਸੋਹਣਾ ਕਲਰ ਹੈ ਵੀ, ਲਾਈਟ ਮਸਟਰਡ ਕਹਿ ਲਓ ਇਹਨੂੰ, ਬਹੁਤ ਪਿਆਰਾ ਕਲਰ ਹੈ। ਇਸ ਤੋਂ ਬਾਅਦ ਨੈਕਸਟ ਹੈਗਾ ਜੀ ਜਿਹੜਾ ਸ਼ੇਡ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਸੀ, ਉਹ ਹੈਗਾ ਸੀ ਆਪਣਾ ਬਲੂ ਦੇ ਵਿੱਚ ਨਿਊ ਸ਼ੇਡ ਆਇਆ ਸੀ ਜੀ। ਮੈਂ ਤੁਹਾਨੂੰ ਕਿਹਾ ਸੀ ਬਲੂ ਦੇ ਵਿੱਚ ਇੰਗਲਿਸ਼ ਦੇ ਟੋਨ ਦੇ ਵਿੱਚ ਸ਼ੇਡ ਆਇਆ ਜੀ, ਇਹ ਹੈਗਾ ਪਰਪਲ ਦੇ ਵਿੱਚ ਉੱਦਾਂ ਹੀ, ਇਹ ਹੈਗਾ ਜੀ ਪਰਪਲ ਕਲਰ, ਬਹੁਤ ਸੋਹਣਾ ਸ਼ੇਡ ਹੈ ਜੀ, ਬਲੂ ਆ ਰਿਹਾ ਵੀਡੀਓ ਦੇ ਵਿੱਚ, ਬਹੁਤ ਸੋਹਣਾ ਪਰਪਲ ਕਲਰ ਹੈ ਜੀ, ਬਹੁਤ ਜ਼ਿਆਦਾ ਪਿਆਰਾ ਕਲਰ ਹੈ। ਨਿਓਨ ਮਹਿੰਦੀ ਕਲਰ ਜੀ, ਨਿਓਨ ਮਹਿੰਦੀ ਕਲਰ ਆ ਗਿਆ। ਇਸ ਤੋਂ ਬਾਅਦ ਆ ਗਿਆ ਜੀ ਬਲੂ ਕਲਰ, ਔਰ ਇੱਕ ਆਪਣੇ ਕੋਲੇ ਕਲਰ ਆ ਗਿਆ ਜੀ green colour, muslin green colour. Last colour ਹੈਗਾ ਜੀ ਆਪਣਾ ਬਲੈਕ ਕਲਰ, ਬਲੈਕ ਵੀ ਇਹਦੇ ਵਿੱਚ ਹੈਗਾ ਜੀ, ਬਲੈਕ ਦੇ ਵਿੱਚ ਵੀ ਤੁਸੀਂ ਇਹਨੂੰ ਲੈ ਸਕਦੇ ਹੋ। 5 ਮੀਟਰ ਦੀ ਕੱਟ ਰਹਿਣ ਵਾਲੀ ਹੈ। ਕਲਰ ਬਹੁਤ ਨੇ, ਦੁਬਾਰਾ ਤੋਂ ਫਿਰ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। 18 ਕਲਰ ਇਹ ਆਪਣੇ ਕੋਲੇ ਆਏ ਨੇ, ਕਲਰ ਮੈਂ ਸਾਰੇ ਦੁਬਾਰਾ ਤੋਂ ਤੁਹਾਨੂੰ ਦਿਖਾਉਣੀ ਹੈ ਜੀ ਇੱਕ ਵਾਰੀ ਫਿਰ। 19 ਸ਼ੇਡ ਨੇ ਜੀ, 19 ਸ਼ੇਡ ਨੇ, ਇਹਦੇ ਵਿੱਚੋਂ ਫਸਟ ਸ਼ੇਡ ਹੈਗਾ ਬਲੈਕ, ਆਪਾਂ ਨੰਬਰਿੰਗ ਲਗਾਤੀ, ਤੁਹਾਨੂੰ ਆਸਾਨ ਹੋ ਜਾਏਗਾ। ਇਹ ਹੈਗਾ ਜੀ ਆਪਣਾ 2 ਨੰਬਰ ਸ਼ੇਡ 2, ਠੀਕ ਹੈ ਜੀ। ਤੀਸਰਾ ਆ ਗਿਆ 3 ਨੰਬਰ, ਇਹ ਵਾਲਾ ਆ ਗਿਆ ਜੀ ਨਿਓਨ ਜਿਹੜਾ ਬਲੂ ਆਇਆ। 4 ਨੰਬਰ ਆ ਗਿਆ ਜੀ ਆਪਣਾ ਨਿਓਨ ਮਹਿੰਦੀ। 5 ਨੰਬਰ ਆ ਗਿਆ ਪਰਪਲ, ਬਹੁਤ ਸੋਹਣਾ ਪਰਪਲ ਸ਼ੇਡ ਹੈ। 6 ਨੰਬਰ ਆ ਗਿਆ ਜੀ ਮਸਟਰਡ, ਸਕਿਨ ਮਸਟਰਡ ਜਿਹਾ। 7 ਨੰਬਰ ਆ ਗਿਆ ਬਿਲਕੁਲ ਜਿਹੜਾ ਰੈਡਨੈਸ ਤੇ ਪਰਪਲ ਹੁੰਦਾ ਉਹ ਵਾਲਾ ਹੈ ਜੀ। 8 ਨੰਬਰ ਤੇ ਆਪਣੇ ਕੋਲੇ ਆ ਗਿਆ ਜੀ ਮਹਿੰਦੀ, ਪ੍ਰੋਪਰ ਮਹਿੰਦੀ ਸ਼ੇਡ ਹੁੰਦਾ ਜਿਹੜਾ। 9 ਨੰਬਰ ਤੇ ਆ ਗਿਆ ਜੀ ਆਪਣੇ ਕੋਲੇ ਲਾਈਟ ਪਾਊਡਰ ਜਾਂ ਪਿੰਕ ਜਿਹਾ ਸ਼ੇਡ ਹੁੰਦਾ ਬਿਲਕੁਲ ਉਹ ਵਾਲਾ। 10 ਨੰਬਰ ਤੇ ਆ ਗਿਆ ਆਪਣੇ ਕੋਲੇ ਗ੍ਰੇ। 11 ਤੇ ਆ ਗਿਆ ਜੀ ਗ੍ਰੀਨ। 12 ਨੰਬਰ ਤੇ ਆ ਗਿਆ ਜੀ ਪਿੰਕ। 13 ਨੰਬਰ ਤੇ ਆ ਗਿਆ ਯੈਲੋ, ਮਸਟਰਡ ਯੈਲੋ। 14 ਤੇ ਆ ਗਿਆ ਆਪਣਾ ਬਲੂ ਕਲਰ ਹੈ ਜੀ ਦੁਬਾਰਾ ਤੋਂ। 15 ਤੇ ਆ ਗਿਆ ਆਪਣਾ ਜਿਹੜਾ ਪੈਰਟ ਆ ਗਿਆ, 15 ਨੰਬਰ ਪੈਰਟ ਦਾ ਆ ਗਿਆ ਜੀ। 16 ਨੰਬਰ ਆਪਣਾ ਕਾਪਰ ਸ਼ੇਡ ਹੈ। 17 ਨੰਬਰ ਆ ਗਿਆ ਜੀ ਆਪਣਾ ਰੈੱਡ ਚੈਰੀ।
18 ਨੰਬਰ ਆ ਗਿਆ ਆਪਣਾ ਜੀ ਨਿਓਨ ਮਹਿੰਦੀ ਕਲਰ ਔਰ 19 ਨੰਬਰ ਆ ਗਿਆ ਮਸਟਰਡ ਮਹਿੰਦੀ ਵੀ ਕਹਿ ਲਓ ਇਹਨੂੰ। ਜਿਹੜਾ 19 ਨੰਬਰ ਆ ਗਿਆ ਜੀ ਆਪਣਾ ਪਿਸਤਾ ਕਲਰ। ਇਹ ਵਾਲੇ ਸਾਰੇ ਇਹਦੇ ਵਿੱਚ ਕਲਰ ਹੈ, ਮੈਂ ਇਹਨੂੰ ਨੰਬਰਿੰਗ ਦੇਤੀ ਹੈ, ਦੁਬਾਰਾ ਤੋਂ ਦੱਸ ਦੇਵਾਂ। 1 ਨੰਬਰ ਆ ਗਿਆ ਜੀ, ਸਾਰਿਆਂ ਦੇ ਉੱਤੇ ਨੰਬਰ ਲਿਖਿਆ ਹੋਇਆ ਦੇਖੋ, 2 ਨੰਬਰ ਹੋ ਗਿਆ, 3 ਨੰਬਰ ਹੋ ਗਿਆ, ਕਿਉਂਕਿ ਮੈਨੂੰ ਵੀ ਕਨਫਿਊਜ਼ਨ ਹੋ ਜਾਂਦੀ ਹੈ ਜੀ ਉੱਦਾਂ ਕਲਰ ਦੇ ਹਿਸਾਬ ਨਾਲ। ਤੁਸੀਂ ਨੰਬਰ ਦੇ ਹਿਸਾਬ ਨਾਲ ਆਰਡਰ ਕਰ ਸਕਦੇ ਹੋ। ਹੁਣ 4 ਨੰਬਰ ਹੋ ਗਿਆ ਦੇਖੋ, 5 ਹੋ ਗਿਆ ਜੀ, 6 ਹੋ ਗਿਆ, 7 ਹੋ ਗਿਆ ਜੀ। ਨੰਬਰ ਦੇ ਹਿਸਾਬ ਨਾਲ ਆਰਡਰ ਬੁੱਕ ਕਰੋਗੇ ਜੀ। 8 ਹੋ ਗਿਆ, 9 ਹੋ ਗਿਆ, ਦੇਖੋ 10 ਹੋ ਗਿਆ। ਤਾਂ ਤੁਸੀਂ ਵੀ ਕਨਫਿਊਜ਼ ਨਹੀਂ ਹੋਵੋਗੇ ਔਰ ਮੈਂ ਵੀ ਕਨਫਿਊਜ਼ ਨਹੀਂ ਹੋਊਂਗੀ। ਸੇਮ ਕਲਰ ਤੁਹਾਡੇ ਕੋਲੇ ਪਹੁੰਚ ਜੂਗਾ ਜਿਹੜਾ ਤੁਸੀਂ ਵੀਡੀਓ ਦੇ ਵਿੱਚ ਪਸੰਦ ਕਰੋਗੇ, ਕਿਉਂਕਿ ਲਗਾ ਲਓ ਇੱਕ ਟੋਨ ਦੇ ਆਪਣੇ ਕੋਲੇ ਹਨਾ ਬੜੇ ਬੜੇ ਫਰਕ ਨਾਲ ਵੀ ਕਲਰ ਹੈਗੇ ਨੇ। ਕਈ ਵਾਰ ਫੋਟੋ ਜਦੋਂ ਆਪਾਂ ਸਕਰੀਨਸ਼ਾਟ ਲੈਂਦੇ ਹਾਂ ਤਾਂ ਮੈਨੂੰ ਕਲਰ ਹੋਰ ਲੱਗਦਾ ਹੁੰਦਾ, ਫਿਰ ਕਨਫਰਮ ਕਰਨਾ ਪੈਂਦਾ, ਇਸ ਲਈ ਆਪਾਂ ਇਹਨੂੰ ਨੰਬਰਿੰਗ ਦੇਤੀ ਹੈ ਜੀ। ਜਿਹੜਾ ਵੀ ਕਲਰ ਤੁਸੀਂ ਲੈਣਾ ਚਾਹੁੰਦੇ ਹੋ, ਠੀਕ ਹੈ, ਉਹਨੂੰ ਮੈਨੂੰ ਨੰਬਰਿੰਗ ਦੱਸ ਕੇ ਹੀ ਕਲਰ ਤੁਸੀਂ ਆਪਣਾ ਨੰਬਰ ਦੱਸ ਕੇ ਕਲਰ ਤੁਸੀਂ ਆਪਣਾ ਜਿਹੜਾ ਮੰਗਵਾ ਸਕਦੇ ਹੋ ਜੀ। ਇਹ ਸ਼ੇਡ ਨੇ ਜੀ ਸਾਰੇ ਆਪਣੇ ਕੋਲੇ ਇਸ ਸਟੱਫ ਦੇ ਵਿੱਚ। ਇਹਨਾਂ ਨੂੰ ਤੁਸੀਂ ਜਿੱਦਾਂ ਮਰਜ਼ੀ ਵਰਕ ਕਰਵਾ ਕੇ ਯੂਜ਼ ਕਰ ਸਕਦੇ ਹੋ। ਸਾਰੇ ਸ਼ੇਡ ਬੜੇ ਸੋਹਣੇ ਨੇ, ਜਿਵੇਂ ਮਰਜ਼ੀ ਇਹਨਾਂ ਨੂੰ ਚਾਹੇ ਤੁਸੀਂ ਪਲੇਨ ਯੂਜ਼ ਕਰੋ, ਚਾਹੇ ਵਰਕ ਕਰਾ ਕੇ ਯੂਜ਼ ਕਰੋ। ਬਹੁਤ ਸੋਹਣੇ ਸ਼ੇਡ ਨੇ ਜੀ ਇਹ ਜਿਹੜੇ ਆਪਣੇ ਕੋਲੇ ਅੱਜ ਆਏ ਨੇਗੇ। ਔਰ ਇਹਨਾਂ ਦਾ ਪ੍ਰਾਈਸ ਰਹੇਗਾ ਜੀ ਸਾਰੇ ਸੂਟਾਂ ਦਾ ਸਿਰਫ ਤੇ ਸਿਰਫ 400 ਰੁਪਏ। 400 ਰੁਪਏ ਦਾ ਇਹ ਇੱਕ ਸੂਟ ਰਹੂਗਾ ਜੀ 5 ਮੀਟਰ ਦਾ। ਸ਼ਿਪਿੰਗ ਐਕਸਟਰਾ ਹੋਊਗੀ ਆਲ ਇੰਡੀਆ ਦੇ ਵਿੱਚ। ਬਾਹਰ ਵੀ ਆਪਾਂ ਦੇਖੋ ਭੇਜਦੇ ਰਹਿੰਦੇ ਹਾਂ, ਪਰ ਆਲ ਇੰਡੀਆ ਦੇ ਵਿੱਚ ਸ਼ਿਪਿੰਗ ਦਾ ਜਿਹੜਾ ਰੇਟ ਹੈ 50 ਰੁਪਏ ਇੱਕ ਸੂਟ ਦਾ ਹੋਊਗਾ। ਅਗਰ ਤੁਸੀਂ ਦੋ ਸੂਟ ਲੈਂਦੇ ਹੋ ਤਾਂ 80 ਰੁਪਏ ਸ਼ਿਪਿੰਗ ਦਾ ਰੇਟ ਜਿਹੜਾ 80 ਰੁਪਏ ਹੋ ਜਾਊਗਾ ਜੀ, ਵਜਨ ਦੇ ਹਿਸਾਬ ਨਾਲ ਹੀ, ਕਿਉਂਕਿ ਸ਼ਿਪਿੰਗ ਦਾ ਰੇਟ ਹੁੰਦਾ ਆਪਣਾ, ਆਪਾਂ ਜ਼ਿਆਦਾ ਓਵਰ ਨਹੀਂ ਲੈਂਦੇ। ਔਰ ਸੂਟ ਦਾ ਜਿਹੜਾ ਪ੍ਰਾਈਸ ਹੈ ਜੀ 400 ਰੁਪਇਆ ਰਹੂਗਾ। ਨੰਬਰਿੰਗ ਦੇ ਅਕੋਰਡਿੰਗ ਤੁਸੀਂ ਆਪਣਾ ਜਿਹੜਾ ਸੂਟ ਹੈ ਮੰਗਵਾ ਸਕਦੇ ਹੋ। ਪਲੇਨ ਮੰਗਵਾ ਲਓ, ਵਰਕ ਕਰਵਾ ਕੇ ਮੰਗਵਾ ਲਓ, ਉਹ ਵੀ ਤੁਹਾਨੂੰ ਵਰਕ ਕਰਵਾ ਕੇ ਵੀ ਦੇ ਦਾਂਗੇ। ਔਰ ਅਗਰ ਤੁਸੀਂ ਐਜ਼ it ਹੀ ਰੱਖਣਾ ਚਾਹੁੰਦੇ ਹੋ, ਮੰਗਵਾਉਣਾ ਚਾਹੁੰਦੇ ਹੋ, ਤੁਸੀਂ ਆਪਣਾ ਮੰਗਵਾ ਸਕਦੇ ਹੋ ਜੀ। ਇਹਦੇ ਨਾਲ ਤੁਸੀਂ ਦੁਪੱਟਾ ਵੀ ਮੰਗਵਾ ਸਕਦੇ ਹੋ। ਸਾਡੇ ਕੋਲ ਦੁਪੱਟੇ ਰੀਸਟਾਕ ਹੋ ਗਏ ਜਿਹੜੇ ਰਹਿ ਗਏ ਸੀ, ਜਿਨ੍ਹਾਂ ਨੂੰ ਬਰਬਰੀ ਨਹੀਂ ਮਿਲੀ ਸੀ, ਬਰਬਰੀ ਦੇ ਦੁਪੱਟੇ ਰੀਸਟਾਕ ਹੋ ਗਏ ਜੀ। 450 ਦਾ ਦੁਪੱਟਾ ਜੀ ਬਰਬਰੀ ਦਾ, 2.5 ਮੀਟਰ ਦਾ ਰੀਸਟਾਕ ਹੋ ਗਿਆ ਜੀ ਇਹ ਦੁਪੱਟਾ। ਜਿਹਨੇ ਵੀ ਲੈਣਾ ਬਰਬਰੀ ਦਾ ਦੁਪੱਟਾ ਲੈ ਸਕਦਾ। ਬਹੁਤ ਸੋਹਣੀ ਫਾਲ ਵਾਲਾ ਦੁਪੱਟਾ ਇਹ, ਬੜਾ ਸੋਹਣਾ ਸਟੱਫ ਹੈ ਜੀ। ਇਹਨਾਂ ਦੇ ਵਿੱਚੋਂ ਅਗਰ ਤੁਸੀਂ ਕੋਈ ਵੀ ਆਰਡਰ ਆਪਣਾ ਪਲੇਸ ਕਰਨਾ ਚਾਹੁੰਦੇ ਹੋ, ਸਕਰੀਨਸ਼ਾਟ ਭੇਜ ਕੇ ਮੇਰੇ ਨੰਬਰ ਤੇ ਆਰਡਰ ਬੁੱਕ ਕਰ ਸਕਦੇ ਹੋ। ਔਰ ਇਸੇ ਨੰਬਰ ਤੇ ਜਿਹੜਾ ਮੇਰਾ WhatsApp number ਵੀ, ਔਰ ਸ਼ਾਪ ਤੇ ਵੀ ਵਿਜ਼ਿਟ ਕਰਨਾ ਤਾਂ ਤੁਸੀਂ ਇਸੇ ਨੰਬਰ ਤੇ ਕਾਲ ਕਰਕੇ ਸ਼ਾਪ ਤੇ ਵੀ ਵਿਜ਼ਿਟ ਕਰ ਸਕਦੇ ਹੋ ਜੀ। ਗੂਗਲ ਤੋਂ ਵੀ ਆਪਣੀ ਲੋਕੇਸ਼ਨ ਲੈ ਸਕਦੇ ਹੋ। ਤੇ ਜਿਨ੍ਹਾਂ ਨੇ ਹਾਲੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਸਬਸਕ੍ਰਾਈਬ ਕਰ ਲਵੋ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।